ਪਿਛਲੇ ਦਿਨੀ ਵਿਰੋਧ ਵੀ ਤੁਹਾਡਾ ਦੇਖਣ ਨੂੰ ਮਿਲਿਆ ਸੀਗਾ, ਉਹ ਕਿਵੇਂ ਦੇਖਦੇ
ਉਹ ਨਹੀਂ, ਉਹਦੇ ਵਿੱਚ ਤਾਂ ਜੀ ਪਿੰਡ ਵਾਲੇ ਸੀਗੇ ਸਾਡੇ ਨਾਲ, ਬਾਅਦ ਚ ਬਹੁਤ ਉਹਨਾਂ ਨੇ ਅਪੋਲੋਜਾਈਜ਼ ਕੀਤਾ। ਕਹਿੰਦੇ ਜੀ ਹੁਣ ਸਾਡੀ ਤਾਂ ਸਟੇਜ ਹੀ ਕੈਪਚਰ ਹੋ ਚੁੱਕੀ ਹੈ, ਬਈ ਅਸੀਂ ਪਿੰਡ ਵਾਲੇ ਤਾਂ ਤੁਹਾਡੇ ਨਾਲ ਹੀ ਹੈ, ਬਈ ਹੁਣ ਕੀ ਕਰੀਏ।
ਕੀ ਲੱਗਦਾ ਵੀ ਤੁਹਾਨੂੰ ਕਿਸੇ ਰਾਜਨੀਤਿਕ ਪਾਰਟੀ ਨੇ ਕਰਵਾਇਆ ਸੀ ਜਾਂ ਕਿਵੇਂ?
ਨਹੀਂ, ਉਹ ਫਿਰ ਗੱਲ ਹੀ ਇਹ ਹੁੰਦੀ ਹੈ ਜੀ, ਜਿਹੜੇ ਹੁਣ ਥੋੜ੍ਹੇ ਜਿਹੇ ਰੱਖਦੇ ਆ ਸਿਆਸੀ, ਤੇ ਉਹ ਕਿਤੇ ਸਟੇਜ ਉਹਨਾਂ ਦੇ ਹੱਥ 'ਚ ਆ ਜਾਵੇ, ਫਿਰ ਤੁਹਾਨੂੰ ਪਤਾ ਹੀ ਹੈ ਜੀ। ਹਾਂ।
ਪਿਛਲੇ ਦਿਨੀ ਵਿਰੋਧ ਵੀ ਤੁਹਾਡਾ ਦੇਖਣ ਨੂੰ ਮਿਲਿਆ ਸੀਗਾ, ਉਹ ਕਿਵੇਂ ਦੇਖਦੇ
ਉਹ ਨਹੀਂ, ਉਹਦੇ ਵਿੱਚ ਤਾਂ ਜੀ ਪਿੰਡ ਵਾਲੇ ਸੀਗੇ ਸਾਡੇ ਨਾਲ, ਬਾਅਦ ਚ ਬਹੁਤ ਉਹਨਾਂ ਨੇ ਅਪੋਲੋਜਾਈਜ਼ ਕੀਤਾ। ਕਹਿੰਦੇ ਜੀ ਹੁਣ ਸਾਡੀ ਤਾਂ ਸਟੇਜ ਹੀ ਕੈਪਚਰ ਹੋ ਚੁੱਕੀ ਹੈ, ਬਈ ਅਸੀਂ ਪਿੰਡ ਵਾਲੇ ਤਾਂ ਤੁਹਾਡੇ ਨਾਲ ਹੀ ਹੈ, ਬਈ ਹੁਣ ਕੀ ਕਰੀਏ।
ਕੀ ਲੱਗਦਾ ਵੀ ਤੁਹਾਨੂੰ ਕਿਸੇ ਰਾਜਨੀਤਿਕ ਪਾਰਟੀ ਨੇ ਕਰਵਾਇਆ ਸੀ ਜਾਂ ਕਿਵੇਂ?
ਨਹੀਂ, ਉਹ ਫਿਰ ਗੱਲ ਹੀ ਇਹ ਹੁੰਦੀ ਹੈ ਜੀ, ਜਿਹੜੇ ਹੁਣ ਥੋੜ੍ਹੇ ਜਿਹੇ ਰੱਖਦੇ ਆ ਸਿਆਸੀ, ਤੇ ਉਹ ਕਿਤੇ ਸਟੇਜ ਉਹਨਾਂ ਦੇ ਹੱਥ 'ਚ ਆ ਜਾਵੇ, ਫਿਰ ਤੁਹਾਨੂੰ ਪਤਾ ਹੀ ਹੈ ਜੀ। ਹਾਂ।
ਪਿਛਲੇ ਦਿਨੀ ਵਿਰੋਧ ਵੀ ਤੁਹਾਡਾ ਦੇਖਣ ਨੂੰ ਮਿਲਿਆ ਸੀਗਾ, ਉਹ ਕਿਵੇਂ ਦੇਖਦੇ
ਉਹ ਨਹੀਂ, ਉਹਦੇ ਵਿੱਚ ਤਾਂ ਜੀ ਪਿੰਡ ਵਾਲੇ ਸੀਗੇ ਸਾਡੇ ਨਾਲ, ਬਾਅਦ ਚ ਬਹੁਤ ਉਹਨਾਂ ਨੇ ਅਪੋਲੋਜਾਈਜ਼ ਕੀਤਾ। ਕਹਿੰਦੇ ਜੀ ਹੁਣ ਸਾਡੀ ਤਾਂ ਸਟੇਜ ਹੀ ਕੈਪਚਰ ਹੋ ਚੁੱਕੀ ਹੈ, ਬਈ ਅਸੀਂ ਪਿੰਡ ਵਾਲੇ ਤਾਂ ਤੁਹਾਡੇ ਨਾਲ ਹੀ ਹੈ, ਬਈ ਹੁਣ ਕੀ ਕਰੀਏ।
ਕੀ ਲੱਗਦਾ ਵੀ ਤੁਹਾਨੂੰ ਕਿਸੇ ਰਾਜਨੀਤਿਕ ਪਾਰਟੀ ਨੇ ਕਰਵਾਇਆ ਸੀ ਜਾਂ ਕਿਵੇਂ?
ਨਹੀਂ, ਉਹ ਫਿਰ ਗੱਲ ਹੀ ਇਹ ਹੁੰਦੀ ਹੈ ਜੀ, ਜਿਹੜੇ ਹੁਣ ਥੋੜ੍ਹੇ ਜਿਹੇ ਰੱਖਦੇ ਆ ਸਿਆਸੀ, ਤੇ ਉਹ ਕਿਤੇ ਸਟੇਜ ਉਹਨਾਂ ਦੇ ਹੱਥ 'ਚ ਆ ਜਾਵੇ, ਫਿਰ ਤੁਹਾਨੂੰ ਪਤਾ ਹੀ ਹੈ ਜੀ। ਹਾਂ।
ਪਿਛਲੇ ਦਿਨੀ ਵਿਰੋਧ ਵੀ ਤੁਹਾਡਾ ਦੇਖਣ ਨੂੰ ਮਿਲਿਆ ਸੀਗਾ, ਉਹ ਕਿਵੇਂ ਦੇਖਦੇ
ਉਹ ਨਹੀਂ, ਉਹਦੇ ਵਿੱਚ ਤਾਂ ਜੀ ਪਿੰਡ ਵਾਲੇ ਸੀਗੇ ਸਾਡੇ ਨਾਲ, ਬਾਅਦ ਚ ਬਹੁਤ ਉਹਨਾਂ ਨੇ ਅਪੋਲੋਜਾਈਜ਼ ਕੀਤਾ। ਕਹਿੰਦੇ ਜੀ ਹੁਣ ਸਾਡੀ ਤਾਂ ਸਟੇਜ ਹੀ ਕੈਪਚਰ ਹੋ ਚੁੱਕੀ ਹੈ, ਬਈ ਅਸੀਂ ਪਿੰਡ ਵਾਲੇ ਤਾਂ ਤੁਹਾਡੇ ਨਾਲ ਹੀ ਹੈ, ਬਈ ਹੁਣ ਕੀ ਕਰੀਏ।
ਕੀ ਲੱਗਦਾ ਵੀ ਤੁਹਾਨੂੰ ਕਿਸੇ ਰਾਜਨੀਤਿਕ ਪਾਰਟੀ ਨੇ ਕਰਵਾਇਆ ਸੀ ਜਾਂ ਕਿਵੇਂ?
ਨਹੀਂ, ਉਹ ਫਿਰ ਗੱਲ ਹੀ ਇਹ ਹੁੰਦੀ ਹੈ ਜੀ, ਜਿਹੜੇ ਹੁਣ ਥੋੜ੍ਹੇ ਜਿਹੇ ਰੱਖਦੇ ਆ ਸਿਆਸੀ, ਤੇ ਉਹ ਕਿਤੇ ਸਟੇਜ ਉਹਨਾਂ ਦੇ ਹੱਥ 'ਚ ਆ ਜਾਵੇ, ਫਿਰ ਤੁਹਾਨੂੰ ਪਤਾ ਹੀ ਹੈ ਜੀ। ਹਾਂ।
ਪਿਛਲੇ ਦਿਨੀ ਵਿਰੋਧ ਵੀ ਤੁਹਾਡਾ ਦੇਖਣ ਨੂੰ ਮਿਲਿਆ ਸੀਗਾ, ਉਹ ਕਿਵੇਂ ਦੇਖਦੇ
ਉਹ ਨਹੀਂ, ਉਹਦੇ ਵਿੱਚ ਤਾਂ ਜੀ ਪਿੰਡ ਵਾਲੇ ਸੀਗੇ ਸਾਡੇ ਨਾਲ, ਬਾਅਦ ਚ ਬਹੁਤ ਉਹਨਾਂ ਨੇ ਅਪੋਲੋਜਾਈਜ਼ ਕੀਤਾ। ਕਹਿੰਦੇ ਜੀ ਹੁਣ ਸਾਡੀ ਤਾਂ ਸਟੇਜ ਹੀ ਕੈਪਚਰ ਹੋ ਚੁੱਕੀ ਹੈ, ਬਈ ਅਸੀਂ ਪਿੰਡ ਵਾਲੇ ਤਾਂ ਤੁਹਾਡੇ ਨਾਲ ਹੀ ਹੈ, ਬਈ ਹੁਣ ਕੀ ਕਰੀਏ।
ਕੀ ਲੱਗਦਾ ਵੀ ਤੁਹਾਨੂੰ ਕਿਸੇ ਰਾਜਨੀਤਿਕ ਪਾਰਟੀ ਨੇ ਕਰਵਾਇਆ ਸੀ ਜਾਂ ਕਿਵੇਂ?
ਨਹੀਂ, ਉਹ ਫਿਰ ਗੱਲ ਹੀ ਇਹ ਹੁੰਦੀ ਹੈ ਜੀ, ਜਿਹੜੇ ਹੁਣ ਥੋੜ੍ਹੇ ਜਿਹੇ ਰੱਖਦੇ ਆ ਸਿਆਸੀ, ਤੇ ਉਹ ਕਿਤੇ ਸਟੇਜ ਉਹਨਾਂ ਦੇ ਹੱਥ 'ਚ ਆ ਜਾਵੇ, ਫਿਰ ਤੁਹਾਨੂੰ ਪਤਾ ਹੀ ਹੈ ਜੀ। ਹਾਂ।
ਪਿਛਲੇ ਦਿਨੀ ਵਿਰੋਧ ਵੀ ਤੁਹਾਡਾ ਦੇਖਣ ਨੂੰ ਮਿਲਿਆ ਸੀਗਾ, ਉਹ ਕਿਵੇਂ ਦੇਖਦੇ
ਉਹ ਨਹੀਂ, ਉਹਦੇ ਵਿੱਚ ਤਾਂ ਜੀ ਪਿੰਡ ਵਾਲੇ ਸੀਗੇ ਸਾਡੇ ਨਾਲ, ਬਾਅਦ ਚ ਬਹੁਤ ਉਹਨਾਂ ਨੇ ਅਪੋਲੋਜਾਈਜ਼ ਕੀਤਾ। ਕਹਿੰਦੇ ਜੀ ਹੁਣ ਸਾਡੀ ਤਾਂ ਸਟੇਜ ਹੀ ਕੈਪਚਰ ਹੋ ਚੁੱਕੀ ਹੈ, ਬਈ ਅਸੀਂ ਪਿੰਡ ਵਾਲੇ ਤਾਂ ਤੁਹਾਡੇ ਨਾਲ ਹੀ ਹੈ, ਬਈ ਹੁਣ ਕੀ ਕਰੀਏ।
ਕੀ ਲੱਗਦਾ ਵੀ ਤੁਹਾਨੂੰ ਕਿਸੇ ਰਾਜਨੀਤਿਕ ਪਾਰਟੀ ਨੇ ਕਰਵਾਇਆ ਸੀ ਜਾਂ ਕਿਵੇਂ?
ਨਹੀਂ, ਉਹ ਫਿਰ ਗੱਲ ਹੀ ਇਹ ਹੁੰਦੀ ਹੈ ਜੀ, ਜਿਹੜੇ ਹੁਣ ਥੋੜ੍ਹੇ ਜਿਹੇ ਰੱਖਦੇ ਆ ਸਿਆਸੀ, ਤੇ ਉਹ ਕਿਤੇ ਸਟੇਜ ਉਹਨਾਂ ਦੇ ਹੱਥ 'ਚ ਆ ਜਾਵੇ, ਫਿਰ ਤੁਹਾਨੂੰ ਪਤਾ ਹੀ ਹੈ ਜੀ। ਹਾਂ।